ਤੇ ਮਿੱਤਰੋ, ਹੋ ਗਈਆਂ ਸ਼ੁਰੂ ਵੀਡੀਓ ਆਉਣੀਆਂ ਮਾਫੀ ਵਾਲੀਆਂ, ਹੈਂ, ਮਾਫੀਆਂ ਮੰਗੀਆਂ ਜਾ ਰਹੀਆਂ ਨੇ। ਹੁਣ ਆਹ ਜਿਹੜੀ ਕਮਲ ਕੌਰ ਮਾਰੀ ਆ, ਉਹ ਤਾਂ ਹੁਣ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਵੀ ਕੀ ਹੋਇਆ। ਤੇ ਉਸ ਤੋਂ ਬਾਅਦ ਹੁਣ ਫਿਰ ਜਿਹੜੇ ਗੰਦ ਪਾਉਂਦੇ ਸੀਗੇ ਸੋਸ਼ਲ ਮੀਡੀਆ ਤੇ, ਕਹਿੰਦੇ ਸ਼ੁਰੂ ਹੋ ਗਈਆਂ ਵੀਡੀਓ ਆਉਣੀਆਂ ਮਾਫੀ ਵਾਲੀਆਂ, ਹੈਂ। ਯਾਰ, ਪਹਿਲਾਂ ਹੀ ਤੁਹਾਨੂੰ ਸਮਝਾਇਆ ਜਾਂਦਾ ਸੀਗਾ, ਕਹਿੰਦੇ ਸੀਗੇ ਲੋਕ ਵੀ ਯਾਰ ਨਾ ਕਰੋ ਇਹ ਕੁਝ, ਨਾ ਕਰੋ। ਉਹ ਯਾਰ, ਆਪਣੀ ਜਿਹੜੀ ਪੰਜਾਬ ਦੀ ਧਰਤੀ ਆ, ਗੁਰੂਆਂ, ਪੀਰਾਂ, ਪੀਰ ਪੈਗੰਬਰਾਂ ਦੀ, ਸੂਰਵੀਰ ਯੋਧਿਆਂ ਦੀ ਧਰਤੀ ਆ ਯਾਰ। ਇਹ ਧਰਤੀ ਤੇ ਰਹਿ ਕੇ ਤੁਸੀਂ ਗੰਦ ਪਾ ਰਹੇ ਹੋ ਯਾਰ ਚਾਰ ਸਿੱਲੜਾਂ ਦੀ ਖਾਤਰ। ਘੱਟ ਚੱਲ ਪੈਣਗੇ ਤੁਹਾਡੇ ਚੈਨਲ, ਕੋਈ ਗੱਲ ਨਹੀਂ, ਘੱਟ ਲੋਕ ਦੇਖ ਲੈਣਗੇ, ਕੋਈ ਗੱਲ ਨਹੀਂ, ਪਰ ਯਾਰ ਤੁਸੀਂ ਜਿਹੜਾ ਇਹ ਉਹ ਹੁਣ ਇੱਕ ਮੁੰਡੇ ਨੇ ਪਾਈ ਆ, ਉਹਨਾਂ ਨੇ ਕਲੀਅਰ ਹੀ ਕਰਤੀ ਗੱਲ। ਉਹ ਕਹਿੰਦੇ ਸਾਡੇ ਕਹਿੰਦੇ ਘੱਟ ਚੱਲਣ ਕਰਕੇ ਅਸੀਂ ਕਹਿੰਦੇ ਉੱਧਰ ਨੂੰ ਤੁਰ ਪਏ ਸੀਗੇ। ਇਹਦਾ ਮਤਲਬ ਫਿਰ ਉੱਥੇ ਕਸੂਰਵਾਰ ਤੁਸੀਂ ਲੋਕ ਵੀ ਹੋ, ਛਿੱਤਰਾਂ ਦੇ ਯਾਰ ਤੁਸੀਂ ਵੀ ਹੋ। ਹੁਣ ਜਿਹੜੀ ਉਹਨੂੰ ਵੀ 3 ਲੱਖ ਉਹਦਾ ਫਾਲੋਅਰ ਕਹਿੰਦੇ ਸੀਗੇ, ਫਿਰ ਉਹ 3 ਲੱਖ ਲੋਕ ਵੀ ਦੋਸ਼ੀ ਨੇ ਨਾ, ਜਿਹੜੇ ਉਹਨੂੰ ਦੇਖ ਰਹੇ ਸੀਗੇ। ਕਸੂਰਵਾਰ ਇਕੱਲੇ ਉਹ ਲੋਕ ਨਹੀਂ ਗੇ, ਨਾਲ ਕਸੂਰਵਾਰ ਤਾਂ ਇਹ ਵੀ ਨੇ ਜਿਹੜੇ ਲੋਕ ਉਹਨਾਂ ਨੂੰ ਫੋਲੋ ਕਰਦੇ ਨੇ। ਕਿਉਂਕਿ ਨਹੀਂ ਹੁਣ ਜੇ ਕਿਸੇ ਦੀ ਦੁਕਾਨ ਆ, ਉਹ 'ਚ ਮਾੜਾ ਸੌਦਾ ਪਿਆ ਤੇ ਜੇ ਗਾਹਕ ਹੀ ਨਹੀਂ ਜਾਊਗਾ ਕੋਈ, ਉਹਦਾ ਵਿਕਣਾ ਨਹੀਂ। ਚੰਗਾ ਪਿਆ, ਇਹ ਤਾਂ ਮਤਲਬ ਗਾਹਕ ਤੇ ਨਿਰਭਰ ਵੀ ਕਰਦਾ ਨਾ ਜੇ ਜਾਊਗਾ ਚੱਲ ਕੇ। ਤੁਸੀਂ ਉਹਨਾਂ ਦੇ ਪੇਜਾਂ ਤੇ ਜਾਂਦੇ ਹੋ ਚੱਲ ਕੇ, ਤੇ ਤੁਹਾਨੂੰ ਇਹ ਗੱਲਾਂ ਪਤਾ ਨਹੀਂ ਯਾਰ? ਜਿਹੜੇ ਹੁਣ ਸੋਸ਼ਲ ਮੀਡੀਆ ਚਲਾਉਂਦੇ, ਤੁਹਾਨੂੰ ਇਹ ਤਾਂ ਪਤਾ ਹੀ ਆ ਨਾ ਵੀ ਜਿਹੜਾ ਕੁਛ ਵੱਧ ਦੇਖਿਆ ਜਾਂਦਾ ਸੋਸ਼ਲ ਮੀਡੀਆ ਦੇ ਉੱਪਰ, ਉਹ ਚੀਜ਼ਾਂ ਵਾਰੀ-ਵਾਰੀ ਮੂਹਰੇ ਆਉਂਦੀਆਂ ਨੇ। ਜਿਹੜੇ ਕੋਈ ਨਾ ਚਾਹ ਕੇ ਵੀ ਨਹੀਂ ਦੇਖਣਾ ਚਾਹੁੰਦੇ ਲੋਕ, ਉਹਨਾਂ ਦੇ ਅੱਗੇ ਵੀ ਆਉਂਦੀਆਂ ਨੇ। ਤੁਹਾਡੇ ਧੀਆਂ ਭੈਣਾਂ ਹੈ ਨਹੀਂ ਗੀਆਂ? ਹੈਂ, ਤੁਹਾਡੇ ਨਹੀਂ ਹੈਗੀਆਂ ਬੱਚੀਆਂ? ਉਹਨਾਂ ਕੋਲ ਫੋਨ ਨਹੀਂ ਗੇ? ਫੋਨ ਤਾਂ ਹੁਣ ਵਾਪਸ ਲਏ ਨਹੀਂ ਜਾਣੇ ਕਿਸੇ ਤੋਂ, ਇਹ ਤਾਂ ਇੱਕ ਮਜਬੂਰੀ ਬਣ ਗਈ ਸਮੇਂ ਦੀ। ਪਰ ਯਾਰ, ਉਹੀ ਫੋਨ ਹੈ ਜਿਹਤੇ ਆਪਾਂ ਚੰਗਾ ਵੀ ਦੇਖਦੇ ਹਾਂ। ਹੁਣ ਸ਼ਾਮ ਨੂੰ ਜਿਵੇਂ ਰਹਿਰਾਸ ਦਾ ਟਾਈਮ ਹੋ ਗਿਆ, ਤਾਂ ਉਹ ਵੀ ਬੱਚੇ ਵੀ ਇਹੋ ਜਿਹੇ ਨੇ ਜਿਹੜੇ ਸ਼ਾਮ ਨੂੰ ਫੋਨ ਤੇ ਰਹਿਰਾਸ ਦਾ ਪਾਠ ਪੜ੍ਹਦੇ ਨੇ। ਚੰਗੀਆਂ ਚੀਜ਼ਾਂ ਵੀ ਨੇ, ਮਾੜੀਆਂ ਵੀ ਨੇ, ਜ਼ਰੂਰੀ ਤਾਂ ਨਹੀਂ ਗਾ ਵੀ ਮਤਲਬ ਵੀ, ਪਰ ਜਦੋਂ ਤੁਸੀਂ ਜਿਹੜਾ ਕੁਝ ਜ਼ਿਆਦਾ ਦੇਖਿਆ ਜਾਂਦਾ ਵਾ, ਉਹ ਐਟੋਮੈਟਿਕ ਇਹ ਚੀਜ਼ਾਂ ਦੇ ਉੱਪਰ ਅੱਗੇ ਆਉਂਦਾ ਵਾ। ਅੱਗੇ ਵਾਲਾ ਕੰਮ ਤਾਂ ਹੈ ਨਹੀਂ ਗਾ ਵੀ ਫਿਲਮ ਲੱਗ ਗਈ ਸਿਨੇਮੇ ਦੇ ਵਿੱਚ, ਵੀ ਜੇ ਕੋਈ ਚੱਲ ਕੇ ਜਾਊਗਾ, ਟਿਕਟ ਲਊ, ਫਿਰ ਦੇਖੂਗਾ। ਉਹ ਗੱਲਾਂ ਨਹੀਂ ਹੈਗੀਆਂ ਹੁਣ, ਠੀਕ ਹੈ ਨਾ? ਹੁਣ ਤਾਂ ਮਤਲਬ ਜਿਹੜੀ ਚੀਜ਼ ਨੂੰ ਜ਼ਿਆਦਾ ਇਹਦੇ ਤੇ ਦੇਖਿਆ ਜਾਂਦਾ ਤੇ ਉਹ ਫਿਰ ਫੇਸਬੁੱਕ, ਯੂਟਿਊਬ ਦਾ ਵੀ ਆਪਦਾ ਬਿਜ਼ਨਸ ਆ, ਕਾਰੋਬਾਰ ਆ, ਉਹਨੂੰ ਵਾਰ-ਵਾਰ ਉਹਨੂੰ ਹੀ ਮੂਹਰੇ ਕਰਦੇ ਨੇ ਉਹ। ਫਿਰ ਜਿਹੜੇ ਨਾ ਚਾਹ ਕੇ ਲੋਕ ਵੀ ਉਹਨਾਂ ਦੇ ਅੱਗੇ ਵੀ ਉਹੋ ਜਿਹਾ ਗੰਦ ਮੰਦ ਆਉਂਦਾ, ਤੁਹਾਡੇ ਕਾਰਨ ਆਉਂਦਾ। ਬੰਦੇ ਬਣ ਜਾਓ, ਹਟ ਜਾਓ, ਤੁਸੀਂ ਸੁਧਰ ਜਾਓ। ਚੰਗੇ ਲੋਕਾਂ ਨੂੰ ਦੇਖੋ ਯਾਰ, ਬਹੁਤ ਕੁਛ ਚੰਗਾ ਪਿਆ ਇਹਦੇ ਤੇ, ਗਿਆਨ ਵਾਲਾ ਪਿਆ ਵਾ, ਉਹ ਚੀਜ਼ਾਂ ਦੇਖੋ। ਤੇ ਉਹ ਜਦੋਂ ਤੁਸੀਂ ਚੰਗਾ ਦੇਖੋਗੇ ਤਾਂ ਤੁਹਾਡੇ ਬੱਚਿਆਂ ਦੇ ਫੋਨਾਂ ਤੇ ਵੀ ਉਹ ਚੰਗਾ ਐਟੋਮੈਟਿਕ ਹੀ ਜਾਊਗਾ। ਤੁਹਾਨੂੰ ਦੱਸਣ ਦੀ ਲੋੜ ਨਹੀਂ ਪੈਣੀ ਆਪਦੇ ਬੱਚਿਆਂ ਨੂੰ ਵੀ ਆਹ ਚੀਜ਼ਾਂ ਦੇਖੋ, ਉਹਨਾਂ ਦੇ ਆਪਣੇ ਆਪ ਹੀ ਉਹਨਾਂ ਨੂੰ ਦਿਖਣਗੀਆਂ ਜਦੋਂ ਤੁਸੀਂ ਦੇਖੋਗੇ। ਤੇ ਜਦੋਂ ਹੁਣ ਤੁਸੀਂ ਚਿੱਕੜ ਦੇ ਵਿੱਚ ਵੜਦੇ ਹੋ ਤੇ ਉਹ ਫਿਰ ਤੁਹਾਡੇ ਬੱਚੇ ਐਟੋਮੈਟਿਕ ਹੀ ਉੱਥੇ ਵੜਨਗੇ।
ਸੋ ਇਹ ਜੋ ਹੋਇਆ ਉਹ ਚਲੋ ਹੁਣ ਕੋਈ ਕਹਿ ਰਹੇ ਨੇ ਉਹ ਮਾੜਾ ਹੋਇਆ, ਉਹਨੂੰ ਮਾਰਿਆ, ਕੋਈ ਕਹਿੰਦਾ ਨੇ ਚੰਗਾ ਹੋਇਆ, ਠੀਕ ਆ ਜੀ। ਪਰ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਜੇ ਉਹਨੂੰ ਤੁਸੀਂ ਪਹਿਲਾਂ ਜਦੋਂ ਸ਼ੁਰੂ ਉਹ ਗੰਦ ਪਾਉਣ ਲੱਗੀ ਸੀਗੀ ਜਿਹੜੀ ਉਹ ਕਮਲ ਕੌਰ, ਤੇ ਉਹਨੂੰ ਲੋਕ ਫੋਲੋ ਹੀ ਨਾ ਕਰਦੇ, ਤੁਸੀਂ ਦੇਖਦੇ ਹੀ ਨਾ ਉਹਨੂੰ। ਜਦੋਂ ਤੁਸੀਂ ਇੰਨੀ ਗਿਣਤੀ 'ਚ ਉਹਦੀ ਦੱਸ ਰਹੇ ਨੇ, ਜਿਵੇਂ ਵੀ 3-4 ਲੱਖ ਕਹਿ ਰਹੇ ਨੇ ਵੀ ਫੋਲੋਅਰ ਉਹਦੇ, ਤੇ ਉਹ ਚੀਜ਼ ਦਾ ਫਿਰ ਹੋਰਾਂ ਅੱਗੇ ਵੀ ਜਿਹੜੇ ਨਹੀਂ ਵੀ ਜਿਹਨੇ ਫੋਲੋ ਕਰਿਆ ਹੋਇਆ ਯਾਰ, ਉਹ ਤਾਂ ਉਹਨਾਂ ਦੇ ਮੂਹਰੇ ਵੀ ਆਉਂਦੀਆਂ ਨੇ ਵੀਡੀਓ ਫਿਰ ਉਹਨਾਂ ਦੀ। ਸਮਝੋ ਮਾੜਾ ਮੋਟਾ, ਅਕਲ ਨੂੰ ਹੱਥ ਮਾਰੋ, ਅਕਲ ਨੂੰ ਹੱਥ ਮਾਰੋ ਮਾੜਾ ਮੋਟਾ। ਕਿਉਂ ਤੁਸੀਂ ਯਾਰ ਪੰਜਾਬ ਦੀ ਧਰਤੀ ਤੇ ਰਹਿ ਕੇ ਮਤਲਬ ਇਸ ਤਰ੍ਹਾਂ ਦੇ ਜਿਹੜਾ ਇਹ ਕਿਉਂ ਉਹ ਲੋਕਾਂ ਨੂੰ ਮਜਬੂਰ ਹੋਣਾ ਪੈਂਦਾ ਫਿਰ ਇਹੋ ਜਿਹੇ ਕੰਮ ਕਰਨ ਨੂੰ? ਆਪਣੇ ਪੇਜ ਦੇ ਉੱਪਰ ਆਪਾਂ ਮਾਣ ਨਾਲ ਕਹਿ ਸਕਦੇ ਹਾਂ ਯਾਰ, ਤੁਸੀਂ ਐਂ ਕਰਕੇ ਬੰਦਾ ਕਹਿ ਸਕੇ ਵੀ ਹਾਂ, ਸਾਡੇ ਪੇਜ ਤੇ ਇੱਕ ਵੀ ਕੋਈ ਵੀਡੀਓ ਇਹੋ ਜਿਹੀ ਹੋਵੇ malwa live 365 ਤੇ, ਜਿਹੜੀ ਕੋਈ ਸਾਡੀ ਭੈਣ, ਕੋਈ ਸਾਡਾ ਬੱਚਾ, ਸਾਡੀ ਕੋਈ ਮਾਂ ਨਾ ਦੇਖ ਸਕਦੀ ਹੋਵੇ। ਚੰਗਾ ਪਾਓ ਯਾਰ ਤੁਸੀਂ, ਚੰਗੇ ਮੁੱਦੇ ਚੱਕੋ। ਉਹਨਾਂ ਨੂੰ ਤੁਹਾਡੇ ਕੋਲ ਟਾਈਮ ਨਹੀਂ ਯਾਰ ਸ਼ੇਅਰ ਕਰਨ ਦਾ। ਚੰਗੀਆਂ ਚੀਜ਼, ਸਾਡੇ ਇੱਕ ਸੜਕ ਦਾ ਮੁੱਦਾ ਸਾਡੇ ਇਲਾਕੇ 'ਚ, ਉੱਥੋਂ ਵੀ ਹਜ਼ਾਰਾਂ ਲੋਕਾਂ ਦਾ ਉਹ ਮਤਲਬ ਲੰਘਣ ਦਾ ਬਣਨਾ ਜਰੀਆ, ਜਦੋਂ ਸੜਕ ਬਣ ਗਈ, ਉਹ ਸੜਕ ਦਾ ਕੰਮ ਵਿਚਾਲੇ ਰੁਕ ਗਿਆ। ਆਪਾਂ ਵੀਡੀਓ ਪਾਈ, ਚਲੋ ਕੁਛ ਕੁ ਭਰਾਵਾਂ ਨੇ ਉਹ ਸ਼ੇਅਰ ਕੀਤੀ, ਤੇ ਜੇ ਕਿਤੇ ਉਹਨੂੰ ਹਜ਼ਾਰਾਂ ਦੀ ਗਿਣਤੀ ਸ਼ੇਅਰ ਕੀਤਾ ਹੁੰਦਾ ਤਾਂ ਉਹ ਸੜਕ ਦਾ ਕੰਮ ਚੱਲ ਪੈਣਾ ਸੀਗਾ। ਪਰ ਸਾਡਾ ਨਹੀਂ, ਅਸੀਂ ਇਹ ਚੀਜ਼ਾਂ ਨਹੀਂ, ਅਸੀਂ ਤਾਂ ਮਤਲਬ ਉੱਧਰ ਵੜਨਾ ਨਾ ਫਿਰ ਮਤਲਬ ਚਿੱਕੜ 'ਚ, ਗੰਦੇ 'ਚ। ਸੋ ਆਉਣ ਵਾਲੇ ਟਾਈਮ ਦੇ ਵਿੱਚ ਇਹ ਚੀਜ਼ਾਂ ਤੋਂ ਦੂਰ ਹੋ ਕੇ ਚੰਗਾ ਦੇਖੋ, ਚੰਗਿਆਂ ਦੀ ਸਪੋਰਟ ਕਰੋ, ਚੰਗਾ ਹੀ ਸ਼ੇਅਰ ਕਰੋ, ਤੇ ਜਿਹੜੇ ਆਪ ਭਰਾ ਚੈਨਲ ਪੇਜ ਚਲਾਉਂਦੇ ਨੇ, ਉਹ ਚੰਗੇ ਮੁੱਦੇ ਚੱਕੋ, ਚੰਗੀਆਂ ਵੀਡੀਓ ਪਾਓ।